ਅੰਮ੍ਰਿਤਸਰ ਵਿੱਚ ਜਲੰਧਰ ਦੇ ਸਾਬਕਾ ਐਮਐਲਏ ਡੀ ਡੰਡਾਰੀ ਵੱਲੋਂ ਸੰਭਵ ਜੋਲੀ ਨੂੰ ਬੀਜੇਪੀ ਪਾਰਟੀ ਇਸਲਾਮਾਬਾਦ ਦਾ ਮੰਡਲ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਰਵਿੰਦਰ ਸਿੰਘ ਸੰਧੂ, ਰਾਮ ਚਾਵਲਾ, ਅਵਿਨਾਸ਼ ਜੌਲੀ, ਸ਼ਮੀ ਗਿੱਲ, ਵਰਿੰਦਰ ਮਾਂਟਾ ਸ਼ੰਮੀ ਅਤੇ ਪਾਰਟੀ ਦੇ ਵੀ ਕਈ ਮੈਂਬਰ ਮੌਜੂਦ ਸਨ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜਿਹੜੀ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਤੁਸੀਂ ਇਹਨੂੰ ਬਹੁਤ ਅੱਛੇ ਤਰੀਕੇ ਨਿਭਾ ਕੇ ਅਸੀਂ ਅੰਮ੍ਰਿਤਸਰ ਦੇ ਵਿੱਚ ਮੁੜ ਕੇ ਸਾਡੀਆਂ ਪੰਜੇ ਸੀਟਾਂ ਆਪਾਂ ਜਿੱਤਣੀਆਂ ਵਾ, ਉਹਦੇ ਲਈ ਆਪਾਂ ਰਲ ਕੇ ਪ੍ਰਯਾਸ ਕਰੀਏ। ਜਿੰਨੇ ਵੀ ਸੀਨੀਅਰ ਤੁਹਾਡੇ ਸਾਥੀ ਹੈਗੇ ਆ, ਆਪਾਂ ਉਹਨਾਂ ਦੇ ਜਿੱਦਾਂ ਵੀ ਉਹਨਾਂ ਦੀ ਗਾਈਡਲਾਈਨ ਦੇ ਨਾਲ ਜ਼ਿਲ੍ਹਾ ਅਧਿਅਕਸ਼ ਜੀ ਹੈ, ਸੁਨੀਲ ਕਪੂਰ ਸਾਹਿਬ ਹੈ, ਰਾਮ ਚਾਵਲਾ ਜੀ ਹੈ, ਤਰੁਣ ਚੁੱਘ ਸਾਹਿਬ ਹੈ, ਜਿੰਨੀ ਵੀ ਸਾਡੀ ਟੀਮ ਹੈ, ਇਨ ਸਪਾਈਟ ਆਫ ਐਨੀ ਗੁੱਟ, ਆਪਾਂ ਸਾਰੇ ਇੱਕੋ ਸਾਡਾ ਟੀਚਾ ਹੋਣਾ ਚਾਹੀਦਾ ਵਾ ਕਿ ਅੱਜ ਅਸੀਂ ਇਸਲਾਮਾਬਾਦ ਮੰਡਲ ਦਾ ਜੋ ਸਾਡੀ ਪਾਰਟੀ ਦੀ ਪ੍ਰਕਿਰਿਆ ਹੈ ਮੰਡਲ ਅਧਿਅਕਸ਼ ਦੀ, ਉਹ ਅਸੀਂ ਸੰਪੰਨ ਕੀਤੀ ਹੈ। ਦੋ ਨਾਂ ਆਏ ਸੀਗੇ ਤੇ ਸ਼ਸ਼ੀ ਗਿੱਲ ਜੀ ਨੇ ਆਪਣਾ ਨਾਮ ਵਾਪਸ ਲੈ ਲਿਆ ਤੇ ਸੰਭਵ ਜੋਲੀ ਜੀ, ਜਿਹੜੇ ਕਿ ਅਸੀਂ ਮੰਡਲ ਅਧਿਅਕਸ਼ ਘੋਸ਼ਿਤ ਕੀਤੇ ਆ। ਮੇਰੇ ਨਾਲ ਸਾਡੇ ਏਆਰਓ ਸਾਹਿਬ ਸਲੀਲ ਕਪੂਰ ਸਾਹਿਬ, ਡਾਕਟਰ ਰਾਮ ਚਾਵਲਾ ਜੀ ਔਰ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਡਾਕਟਰ ਹਰਵਿੰਦਰ ਸੰਧੂ ਸਾਹਿਬ, ਅਸੀਂ ਅੱਜ ਇਹਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦੇ ਕੇ ਚੱਲੇ ਹਾਂ ਕਿ ਪਾਰਟੀ ਦਾ ਜਿਹੜਾ ਇਸਲਾਮਾਬਾਦ ਮੰਡਲ ਹੈ, ਉਹਦੇ ਵਿੱਚ ਜਿੰਨੇ ਵੀ ਬੂਥ ਆਉਂਦੇ ਆ, ਉਹਦੀ ਅੱਛੇ ਤਰੀਕੇ ਨਾਲ ਰਚਨਾ ਕਰਨਾ, ਦੇਖਭਾਲ ਕਰਨਾ ਔਰ ਪਾਰਟੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ, ਜੋ ਪਾਰਟੀ ਨੀਤੀਆਂ ਵਾ ਸੈਂਟਰ ਗਵਰਨਮੈਂਟ ਦੇ, ਮੋਦੀ ਸਰਕਾਰ ਦੀਆਂ, ਉਹਨੂੰ ਘਰ ਘਰ ਤੱਕ ਪਹੁੰਚਾਉਣਾ, ਉਹ ਹੁਣ ਸਾਡੇ ਇਸ ਬੱਚੇ ਦੀ ਜ਼ਿੰਮੇਵਾਰੀ ਹੋਏਗੀ। ਜੋਲੀ ਪਰਿਵਾਰ ਸਾਡੇ ਅੰਮ੍ਰਿਤਸਰ ਸ਼ਹਿਰ ਦਾ ਇੱਕ ਬਹੁਤ ਹੀ ਨਾਮੀ ਪਰਿਵਾਰ ਹੈ। ਇਹਨਾਂ ਦੇ ਪਿਤਾ ਜੀ ਨੇ ਬਤੌਰ ਡਿਪਟੀ ਮੇਅਰ ਬੜੇ ਅੱਛੇ ਕੰਮ ਕੀਤੇ ਆ ਔਰ ਉਸ ਨਾਤੇ ਪਾਰਟੀ ਨੇ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ। ਮੈਂ ਇਸ ਪਰਿਵਾਰ ਨੂੰ ਵਧਾਈ ਦਿੰਦਾ ਮੈਂ ਔਰ ਈਸ਼ਵਰ ਅੱਗੇ ਪ੍ਰਾਰਥਨਾ ਕਰੂੰਗਾ ਕਿ ਜਿਹੜੀ ਜ਼ਿੰਮੇਵਾਰੀ ਸਾਡੇ ਇਸ ਬੱਚੇ ਨੂੰ ਮਿਲੀ ਆ, ਉਹਦਾ ਨਿਰਵਾਹ ਬਹੁਤ ਇਮਾਨਦਾਰੀ, ਨਿਸ਼ਠਾ ਔਰ ਲਗਨ ਦੇ ਨਾਲ ਕਰਕੇ 2027 ਦੇ ਵਿੱਚ ਜਿਹੜਾ ਚੁਣਾਵ ਆਉਣਾ ਮੈਂ, ਉਹਦੇ ਵਿੱਚ ਆਪਣੇ ਕੈਂਡੀਡੇਟ ਨੂੰ ਕਿਸ ਤਰੀਕੇ ਨਾਲ ਸਫਲ ਬਣਾਉਣਾ ਮੈਂ, ਉਹ ਹੁਣ ਸਾਡੇ ਇਸ ਬੱਚੇ ਦੀ ਜ਼ਿੰਮੇਵਾਰੀ ਬਣਦੀ ਆ। ਔਰ ਮੈਨੂੰ ਪੂਰਨ ਆਸ ਹੈ ਕਿ ਨੌਜਵਾਨ ਹੈ, ਪੜ੍ਹਿਆ ਲਿਖਿਆ ਨੌਜਵਾਨ ਹੈ, ਕਾਰੋਬਾਰੀ ਸਾਡਾ ਬੱਚਾ ਵਾ। ਇਹ ਜੋ ਸਾਡੀ ਤਵੱਕੋ ਹੈ, ਮੇਰੀ ਔਰ ਜ਼ਿਲ੍ਹਾ ਪ੍ਰਧਾਨ ਸਾਹਿਬ ਦੀ, ਸਾਡੇ ਪ੍ਰਦੇਸ਼ ਪ੍ਰਧਾਨ ਸਾਹਿਬ ਦੀ ਜਾਂ ਸਾਡੇ ਆਦਰਨੀਯ ਰੂਪਾਨੀ ਸਾਹਿਬ, ਮੰਤਰੀ ਸ਼੍ਰੀ ਵਾਸੂ ਦੀ, ਜੋ ਵਿਚਾਰ ਕਰਕੇ ਉਹਨਾਂ ਨੇ ਬਣਾਇਆ ਵਾ, ਉਹਦੇ ਉੱਪਰ ਸਾਡਾ ਵੀਰ ਅੱਛਾ ਉਤਰੇਗਾ। ਬਹੁਤ ਬਹੁਤ ਵਧਾਈ।
ਅੱਜ ਪਾਰਟੀ ਨੇ ਮੈਨੂੰ ਜੋ ਜ਼ਿੰਮੇਵਾਰੀ ਦਿੱਤੀ ਹੈ ਸ਼ਹਿਰ ਦੀ, ਮੈਂ ਦਿਲੋਂ ਨਿਭਾਵਾਂਗਾ। ਪਾਰਟੀ ਵਾਸਤੇ ਦਿਨ ਰਾਤ ਮੈਂ ਮਿਹਨਤ ਕਰਾਂਗਾ ਔਰ ਪੂਰਾ ਪ੍ਰਯਾਸ ਕਰਾਂਗਾ, ਆਉਣ ਵਾਲੀ 2027 ਦੀਆਂ ਚੋਣਾਂ ਨੇ ਜਿਹੜੀਆਂ, ਉਹਦਾ ਇੱਕ ਰਿਜ਼ਲਟ ਪਾਰਟੀ ਵਾਸਤੇ ਬਹੁਤ ਵਧੀਆ ਆਵੇ ਔਰ ਪੰਜੋਂ ਦੀਆਂ ਪੰਜੋਂ ਸੀਟਾਂ ਸ਼ਹਿਰ ਦੀਆਂ ਆਪਾਂ ਜਿੱਤ ਹਾਸਲ ਕਰੀਏ।
ਕਾਫੀ ਟਾਈਮ ਤੋਂ ਪਾਰਟੀ ਨਾਲ ਜੁੜੇ ਹੋ, ਕੀ ਕਹਿਣਾ ਚਾਹੋਗੇ?
ਜੋਲੀ ਪਰਿਵਾਰ ਦੇ ਸ਼ੁਰੂ 40-50 ਸਾਲ ਤੋਂ ਪਾਰਟੀ ਨਾਲ ਜੁੜਿਆ ਹੈ ਔਰ ਸ਼ਹਿਰ ਵਾਸਤੇ ਆਪਾਂ ਪੂਰੀ ਦਿਨ ਰਾਤ ਮਿਹਨਤ ਕਰਦੇ ਹਾਂ ਆਪਣੇ ਪਰਿਵਾਰ ਵਾਸਤੇ। ਸਾਰੇ ਜਿੰਨੇ ਸਾਡੇ ਆਏ ਨੇ, ਸਾਰਾ ਸਾਡਾ ਪਰਿਵਾਰ ਹੈ। ਆਪਾਂ ਦਿਨ ਰਾਤ ਇੱਕ ਕਰਕੇ ਸ਼ਹਿਰ ਵਾਸਤੇ ਪੂਰਾ ਕੰਮ ਕਰਾਂਗੇ, ਪੂਰਾ ਪ੍ਰਯਾਸ ਕਰਾਂਗੇ। ਜੋ ਲੋਕਾਂ ਦੀਆਂ ਮੁਸ਼ਕਲਾਂ ਨੇ, ਸ਼ਹਿਰ ਦੀਆਂ ਮੁਸ਼ਕਲਾਂ ਨੇ, ਉਹ ਸੋਲਵ ਕਰਾਂਗੇ ਆਪਾਂ। ਕਿਸੇ ਨੂੰ ਕੋਈ ਪਰੇਸ਼ਾਨੀ ਹੈ, ਆਪਾਂ ਦਿਨ ਰਾਤ ਬੈਠੇ ਹਾਂ ਪਬਲਿਕ ਵਾਸਤੇ, ਪਰਿਵਾਰ ਵਾਸਤੇ ਬੈਠੇ ਹਾਂ ਔਰ ਦਿਨ ਰਾਤ ਪੂਰਾ ਪ੍ਰਯਾਸ ਕਰਾਂਗੇ ਕਿ ਆਪਾਂ ਸ਼ਹਿਰ ਦਾ ਇੱਕ ਵਿਕਾਸ ਕਰੀਏ ਔਰ ਆਪਣੇ ਬੀਜੇਪੀ ਪਾਰਟੀ ਨੂੰ ਸਟਰੋਂਗ ਕਰੀਏ ਔਰ ਆਪਾਂ ਆਪਣੀ ਆਪਣੀ ਪਾਰਟੀ ਨੂੰ ਉੱਪਰ ਲੈ ਕੇ ਜਾਈਏ। ਜੈ।